ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਤੂਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਿੰਡੀਆਂ ਔਲਖ ਦੇ ਲਾਗੇ ਜਿਹੜਾ ਪਿੰਡ ਆ ਵੀਰ ਜੀ ਹੁਣਾਂ ਦਾ, ਭਿੰਡੀਆਂ ਸੈਦਾ, ਭਿੰਡੀਆਂ ਔਲਖ ਲਾਗੇ ਲਾਗੇ ਹੀ ਆ ਜਿਹੜੀਆਂ। ਤੇ ਨੰਬਰਦਾਰ ਜੀ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵੈੜਾਂ, ਜਿਨ੍ਹਾਂ ਦੇ ਵਿੱਚੋਂ ਇੱਕ ਅਜੇ ਹੁਣੇ ਹੀ ਸੂਈ ਆ ਤੇ ਦੋ ਗੱਭਣਾਂ ਵਾ ਤੇ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਆ ਚੰਗੇ ਰਿਕਾਰਡ ਵਾਲੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਜੀ।
ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਪਰਸੋਂ ਵਾਲਾ ਵੀਰ ਜੀ, ਵੀਡੀਓ ਪਾਉਣ ਦੀ 12 ਵਜੇ ਮਾਲ ਵਿਕ ਗਿਆ ਸਾਰਾ।
ਠੀਕ ਹੈ, ਪਹਿਲੀ ਵੀਡੀਓ ਸੀ ਉਦਣ ਆਪਣੀ ਫਿਰ?
ਹਾਂਜੀ, ਹਾਂਜੀ।
ਵਧੀਆ ਰਿਹਾ ਫਿਰ?
ਮਾਣ ਤਾਣ ਵੀ ਪੂਰਾ ਕੀਤਾ ਜੀ।
ਅੱਛਾ।
ਫੋਨ ਕਰਕੇ ਵੀ ਪੁੱਛਿਆ ਦੁੱਧ ਦਾ ਰਿਕਾਰਡ।
ਅੱਛਾ।
ਦੋ ਟਾਈਮ ਫੋਨ ਕੀਤਾ, ਦੋ ਟਾਈਮ ਵੀਰਾਂ ਨੇ ਫੋਨਾਂ ਤੇ ਬਹੁਤ ਵਧੀਆ ਮੱਝਾਂ ਨਿਕਲੀਆਂ।
ਅੱਛਾ।
ਹਾਂਜੀ ਵੀਰ ਜੀ।
ਠੀਕ ਹੈ, ਅੱਜ ਤੇ ਆਪਣੇ ਕੋਲ ਚਲੋ ਇੱਕੋ ਹੀ ਤਾਜੀ ਸੂਈ, ਬਾਕੀ ਗੱਭਣਾਂ ਹੀ ਆ, ਹਨਾ?
ਬਾਕੀ ਗੱਭਣਾਂ ਤੇ ਵੀਰ ਜੀ ਇੱਕ ਝੋਟੀ ਆ, ਇਹਦਾ ਨਾ ਬੱਚਾ ਡੈੱਡ ਹੋ ਗਿਆ।
ਅੱਛਾ, ਬੱਚੇ ਤੋਂ ਬਿਨਾਂ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਵੀਰ ਜੀ, ਨਾਮ ਮੇਰਾ ਹਰਮਨਦੀਪ ਆ।
ਹਾਂਜੀ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਤੂਰ ਆ ਜੀ।
ਠੀਕ ਹੈ।
ਹਾਂਜੀ।
ਭਿੰਡੀਆਂ ਸੈਦਾਂ, ਭਿੰਡੀਆਂ ਔਲਖ ਦੇ ਲਾਗੇ।
ਸੈਦਾਂ, ਭਿੰਡੀਆਂ ਔਲਖਾਂ ਦੇ ਲਾਗੇ, ਜਿਹਨੂੰ ਮਰਜ਼ੀ ਪੁੱਛ ਲਓ, ਭਿੰਡੀਆਂ ਔਲਖਾਂ ਹੀ ਪੁੱਛ ਲਓ, ਹਰਮਨ ਬਾਜਵੇ ਦੇ ਘਰ ਜਾਣਾ।
ਅੱਛਾ, ਹਰਮਨ ਬਾਜਵਾ ਜ਼ਿਆਦਾ ਨਾਮ ਚੱਲਦਾ।
ਲਾਗੇ ਪਿੰਡਾਂ 'ਚ ਪੂਰਾ ਨਾਂ ਹੈ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਫਿਰ ਫੋਨ ਨੰਬਰ ਹੀ ਬੋਲ ਹੀ ਦਿਓ ਇੱਕ ਵਾਰੀ।
87280।
ਹਾਂਜੀ।
49084।
ਠੀਕ ਹੈ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਇਹ ਤਾਜੀ ਸੂਈ ਵੈੜ ਆ।
ਦੂਜਾ ਸੂਆ ਵੈੜ ਸੂਈ, ਛੇ ਦੰਦ ਆ ਮੂੰਹ ਜੀ।
ਜੇਰ ਜੂਰ ਪ੍ਰੋਪਰ ਪਾਤੀ ਜੀ ਇਹਨੇ?
ਪੂਰਾ ਉੱਪਰ ਪੂਰੀ ਖੁੱਲ ਕੇ ਜੇਰ ਪਾਈ ਹੈ ਜੀ।
ਇਹ ਚਵਾਈ ਕੀਤੀ ਕੋਈ ਇਹਦੀ ਕਿ ਨਹੀਂ?
ਇਹਦੀ 2.5 ਕਿਲੋ ਬੋਲਾ ਚੋਇਆ ਜੀ।
ਅੱਛਾ ਜੀ, ਇੱਕੋ ਚਵਾਈ ਹੋਈ ਹੈ।
ਹਾਂਜੀ, 2.5 ਕਿਲੋ ਚੋਇਆ ਜੀ।
2.5 ਕੁ ਕਿਲੋ ਕਹਿੰਦੇ ਹੌਲੀ ਕੀਤੀ ਹੈ।
ਦੂਜੇ ਸੂਏ ਵੱਛੀ ਸੂਈ ਹੈ।
ਤੇ ਦੂਸਰਾ ਸੂਆ ਜਿਹੜਾ ਇਹ ਸੂਈ ਆ ਤੇ ਥੱਲਿਓਂ ਚੰਗੀ ਬਣੀ ਆ। ਆ ਜਾਓ, ਲੈ ਆਓ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਚੋਣ ਚਵਾਣ ਬਹੁਤ ਵਧੀਆ ਵੱਛੀ ਨਿਕਲੀ।
ਤੇ ਬਾਕੀ ਬਹੁਤੀ ਕੋਈ ਏਡੀ ਲੱਪੇ 'ਚ ਵੀ ਨਹੀਂ ਆ, ਤਾਜੀ ਸੂਈ ਆ, ਪਰ ਬੱਚਾ ਵੀ ਇਹਨੇ ਕਾਫੀ ਪਲਿਆ ਦਿੱਤਾ ਵਾ। ਮਗਰ ਇਹਦੇ ਵੱਛਾ ਆ। ਤੇ ਆ ਥਣ ਦੇਖ ਸਕਦੇ ਤੇ ਲਾਗੇ ਤੋਂ ਇੱਕ ਵਾਰੀ, ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਹੈਗੀ ਵੀ ਠੰਡੀ ਸੀਲ ਆ ਜਿਹੜੀ।
ਜਿੱਦਾਂ ਮਰਜ਼ੀ ਕੋਈ ਚੋ ਲੇ।
ਚੰਗਾ ਦੂਰ ਦੂਰ ਜਿਹੜਾ ਥਣ ਆ।
ਹਾਂਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਉਹਨਾਂ ਪਿਛਲੀ ਵਾਰੀ ਵੀਰ ਜੀ, ਆਪਾਂ ਜਿਨ੍ਹਾਂ ਵੀਰਾਂ ਕੋਲ ਲਈ, ਉਹਨਾਂ ਨੇ ਆਖਿਆ ਵੀ 18 ਕਿਲੋ ਦੁੱਧ ਦਿੰਦੀ ਰਹੀ ਆ।
ਅੱਛਾ।
ਆਪਾਂ ਉਹਨਾਂ ਨੇ 20-22 ਕਿਲੋ ਵਧੀਆ ਅਰਮਾਨ ਨਾਲ ਚਵਾਈ ਜਾਊਗੀ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ ਜਾਇਜ਼ ਜਿਹਾ 75,000 ਰੁਪਇਆ ਕਰਾਂਗੇ।
75,000?
ਹਾਂਜੀ, 75,000 ਚੋਂ ਮਾਣ ਤਾਣ ਕਰ ਦਾਂਗੇ ਪੂਰਾ।
ਖੁੱਲਾ ਕਰ ਦੋਗੇ?
ਖੁੱਲਾ ਹੀ ਕਰ ਦਾਂਗੇ ਵੀਰ ਜੀ।
ਕੋਈ ਫੋਨ ਇੱਕ ਵਾਰੀ ਲਾਵੇ, ਹਨਾ?
ਹਾਂਜੀ, ਹਾਂਜੀ।
ਤੇ ਹੁਣ ਆਪਣੇ ਕੋਲ ਇੱਕ ਆ ਗਈ ਗੱਭਣ ਆ।
ਇਹ ਗੱਭਣ ਆ ਵੱਛੀ ਵੀਰ ਜੀ।
ਬਾਕੀ ਇਹ ਵੀ ਚੰਗੇ ਰਿਕਾਰਡ ਵਾਲੀ ਆ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਚੰਗਾ ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ।
ਤੇ ਠੰਡੀ ਵੱਛੀ ਹੈ ਜੀ।
ਮਿਲਕ ਵੇਨ ਵੀ ਚੰਗੀ ਲੱਗੀ ਹੈ ਤੇ ਹੈਗੀ ਵੀ ਕ੍ਰੋਸ 'ਚ ਆ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ, ਉਹਨਾਂ ਨੇ ਪਿਛਲੀ ਵਾਰੀ 24 ਕਿਲੋ ਦੁੱਧ ਚੋਇਆ ਹੈ।
ਅੱਛਾ।
ਹਾਂਜੀ, ਇਹ 5-7 ਦਿਨ ਹਟਦੀ ਆ ਵੱਛੀ।
ਅੱਛਾ।
ਇਹ 26-27 ਕਿਲੋ ਦੁੱਧ ਵੱਛੀ ਦਊਗੀ।
ਠੀਕ ਹੈ, ਸੂਆ ਕਿੰਨਵਾਂ ਸੂਣਾ ਇਹਨੇ?
ਦੂਜਾ ਸੂਆ ਸੂਣੀ ਹੈ ਜੀ।
ਤੋਰ ਦੋ ਫਿਰ ਇਹਨਾਂ ਨੂੰ। ਬਾਕੀ ਦੁੱਧ ਦਾ ਤੁਸੀਂ ਅੰਦਾਜ਼ਾ ਆਪੇ ਲਾ ਲੈਣਾ ਵਾ, ਕਿੰਨੇ ਕੁ ਦੁੱਧ ਵਾਲੀਆਂ ਵਾ।
ਚੰਗੀ ਬਰੀਡ ਦੀ ਵਧੀਆ ਵੱਛੀ ਹੈ।
ਕਿਉਂਕਿ ਸਾਰੀਆਂ ਪਾਸ ਹੀ ਹੋ ਕੇ ਜਾਣੀਆਂ। ਬਾਕੀ ਚੰਗੇ ਕੱਦ ਕਾਠ 'ਚ ਇਹ ਵੀ, ਤੇ ਜੇ ਤਿਆਰ ਹੋਣੀ ਹੈ ਚੰਗੀ ਇਹ ਵੀ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਵੀਰ ਜੀ 75,000 ਰੁਪਇਆ ਕਰ।
75,000 ਹੈ।
ਹਾਂਜੀ, ਪੂਰਾ ਮਾਣ ਤਾਣ ਕਰ ਦਾਂਗੇ ਵੀਰ।
ਬਾਕੀ ਮਾਨਤਾਨ ਪੂਰਾ ਮੌਕੇ ਤੇ ਹੋ ਜਾਊਗਾ, ਹਨਾ?
ਇਹ ਵੀਰ ਜੀ ਉਹ ਆਂਦੇ ਸੀ ਦੂਜਾ ਸੂਆ ਵੈੜ ਸੁਣੀ ਗਾਈ ਸੂਣੀ ਆ, ਆਪਾਂ ਤੀਜਾ ਸੂਆ ਕਹਿ ਕੇ ਦਿੰਨੇ ਆ।
ਅੱਛਾ, ਠੀਕ ਆ,
ਹਾਂਜੀ, ਉਹਨਾਂ ਆਖਿਆ ਵੀ 25 ਕਿਲੋ 26 ਕਿਲੋ ਅਸੀਂ ਹੱਸ ਕੇ ਖੁੱਲਾ ਡੁੱਲਾ ਇਹਦੇ ਥੱਲੇ ਦੁੱਧ ਚੋਂਦੇ ਰਹੇ ਆ।
ਠੀਕ ਆ।
ਥਣਾਂ ਦੀ ਪੂਰੀ ਗਰੰਟੀ ਪੂਰੀ ਪਾਸ ਕਰਕੇ ਵੈੜ ਲੈਂਦੇ ਗਾਈ ਲੈਂਦੀ।
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਪੂਰਾ ਪਿਆਰਾ ਤੇ ਮਿਲਕ ਮੇਨ ਵੀ ਚੰਗੀ ਮੋਟੀ ਲੱਗੀ ਹੈ ਇਹਦੇ।
ਫਾਰਮ ਚੋਂ ਵੈੜ ਗਾਈ ਲਈ ਆ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਇਹ ਕਿੰਨਾ ਕੁ ਲੈ ਜਾਊਗੀ ਟਾਈਮ?
ਇਹ ਦਿਨ ਲੈ ਜੂ ਜੀ ਵੀਰ ਜੀ, ਇਹ ਵੀ 2 ਲੈ ਜੇ 4 ਲੈ ਜੇ, ਇਹ ਵੀਰ ਜੀ 30 ਕਿਲੋ ਵਾਲੀ ਵੈੜ ਆ।
ਕੱਦ ਕਾਠ ਪੱਖੋਂ ਪੂਰੀ ਜਵਾਨ ਹੈ ਇਹ ਵੀ। ਤੋਰ ਦੇ ਕਰੀ ਸਿੱਧੀ ਤੋਰ ਦੋ ਥੋੜੀ ਘਰ ਆ ਜਾ ਲੈ ਆਓ। ਬਾਕੀ ਇਹ ਵੀ ਚੰਗੀ ਭਰਨੀ ਆ ਥੱਲੇ।
ਹਾਂ, ਬਹੁਤ ਜ਼ਿਆਦਾ ਵੀਰ ਜੀ ਬਣਨੀ ਆ।
ਬਾਕੀ ਗਾੜੀ ਮੌਸਮ ਵੀ ਹੁਣ ਚੰਗਾ ਆਉਂਦਿਆ ਵਾ, ਚੰਗੇ ਦੁੱਧ ਵਾਲਾ ਮੌਸਮ ਆਉਂਦਿਆ ਜਿਹੜਾ ਹੁਣ। ਤੇ ਇਹਦਾ ਫਿਰ?
ਇਹਦਾ ਵੀਰ ਜੀ ਮੁੱਲ ਕਰਦੇ 80,000 ਰੁਪਏ।
80,000 ਆ।
ਹਾਂਜੀ, ਇਹ ਚ ਮਾਣ ਤਾਣ ਕਰ ਦਾਂਗੇ ਫੁੱਲ।
ਮਾਨ ਤਾਨ ਸਾਰੀਆਂ ਚੋਂ ਖੁੱਲਾ ਹੀ ਹੋਊਗਾ ਨਾ।
ਸਾਰੀਆਂ 'ਚ ਖੁੱਲਾ ਹੀ ਕਰੂੰਗਾ ਵੀਰ ਜੀ, ਕੋਈ ਵੀ।
ਕੋਈ ਫੋਨ ਲਾਵੇ ਇੱਕ ਵਾਰੀ ਬਸ, ਹਨਾ?
ਹਾਂਜੀ ਹਾਂਜੀ ਵੀਰ ਜੀ, ਕੋਈ ਲਾਮੇ ਵਾਲੀ ਸ਼ਿਕਾਇਤ ਵਾਲੀ ਗੱਲ ਨਹੀਂ ਹੈਗੀ।
ਠੀਕ ਆ, ਠੀਕ ਆ।
ਹਾਂਜੀ,
ਬਾਕੀ ਥਣ ਥੁਣ ਕੋਈ ਪਾਸ ਕਰਕੇ ਆਪਣਾ ਵੇਚ ਚਾਖ ਕੇ ਖੜੇ।
ਆਹ ਵੀਰ ਜੀ ਆਪਣੇ ਕੋਲ ਝੋਟੀ ਆ, ਝੋਟੀ ਉਧਰੋਂ ਲਈ, ਸਫ਼ਰ ਚ ਆਉਂਦਿਆਂ ਬੱਚਾ ਡੈੱਡ ਹੋ ਗਿਆ।
ਠੀਕ ਆ, ਠੀਕ ਆ।
ਹਾਂਜੀ, ਝੋਟੀ ਥੱਲੇ ਖੁੱਲਾ ਡੁੱਲਾ ਦੁੱਧ ਜਿਹੜਾ ਉਹ 14 ਕਿਲੋ ਤਿਆਰ ਆ, ਜਿਹੜਾ ਮਰਜ਼ੀ ਹੈਗਾ 16 ਕਿਲੋ ਆ, 2 ਕਿਲੋ ਘੱਟ ਦੱਸਾਂਗੇ, ਜਿਹੜਾ ਮਰਜ਼ੀ ਵੀਰ ਲੀਟਰ ਲਾ ਕੇ 2 ਟਾਈਮ ਚੋਲੇ।
ਤਿਆਰ ਜਿਹੜਾ ਮੌਕੇ। ਠੀਕ ਆ, ਤੋਰ
ਹਾਂਜੀ, ਭਾਵੇਂ ਵੀਡੀਓ ਕਾਲ ਤੇ ਚਵਾਈ ਕਰਾ ਲੇ।
ਆਪਣਾ ਕੋਈ ਚਵਾਈ ਕਰਕੇ ਹੀ ਖੜੇ ਦੋ ਟਾਈਮ।
ਅੱਜ 2:30 ਵਜੇ ਸਵੇਰੇ ਮੈਂ ਆਈ ਆ ਜੀ,
ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤਾਂ ਚੰਗੇ ਕੱਦ ਕਾਠ ਚ ਆ, ਚੰਗੇ ਪਿੱਠ ਪੁੜੇ ਚ ਆ ਜਿਹੜੀ।
ਦੂਜਾ ਸੂਆ ਝੋਟੀ ਸੂਈ ਆ ਜੀ,
ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਖੜਨੀ ਆ,
2 ਟਾਈਮ 4 ਟਾਈਮ ਚੋ ਕੇ ਖੜੇ ਨੇ।
ਕਿਉਂਕਿ ਬਾਰ-ਬਾਰ ਸਾਡੀ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ, ਜ਼ਰੂਰੀ ਨਹੀਂ ਕਿ ਇੱਥੋਂ ਹੀ, ਜਿੱਥੋਂ ਵੀ ਖੜਨੀ ਆ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜਨੀ ਆ।
ਥੋੜਾ ਵੀਰ ਜੀ ਸਫ਼ਰ 'ਚ ਆਈ ਆ ਝੋਟੀ।
ਤੇ ਇਹਦਾ ਫਿਰ ਮੁੱਲ?
ਇਹਦਾ ਵੀਰ ਜੀ ਮੁੱਲ ਉਦਾਂ ਦੇ 1.35 ਕਰਨਾ ਸੀ, ਬੱਚਾ ਹੁੰਦਾ ਤੇ।
ਹਾਂਜੀ ਹਾਂਜੀ,
ਹੁਣ 1.25 ਲੱਖ ਰੁਪਈਆ ਮੁੱਲ ਕਰਦੇ ਆ, ਪੂਰਾ ਮਾਣ ਤਾਣ ਕਰ ਦਾਂਗੇ।
ਠੀਕ ਹੈ।
ਕੋਈ ਵੀਰ ਆਣ ਕੇ ਹੈਗਾ 16 ਕਿਲੋ ਹੀ ਦੁੱਧ ਦੇ ਲੀਟਰ ਲਗਵਾ, ਤੇ ਕੋਈ ਵੀਰ ਆਣ ਕੇ 2 ਟਾਈਮ 4 ਟਾਈਮ ਖੁੱਲੀ ਚੋਲੇ, ਦੁੱਧ ਤੋਂ ਲਾਮਾ ਹੋਊ ਤੇ ਝੋਟੀ ਦੇ ਦੇ ਹਨ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ।
ਤਸੱਲੀ ਕਰਕੇ ਵੀਰ ਜੀ ਭਾਵੇਂ ਰਾਤ ਇੱਥੇ ਰਹਿਣ ਕੇ, ਟਰਾਂਸਪੋਰਟ ਦਾ ਵੀ ਆਪਣੇ ਕੋਲ ਪੂਰਾ ਸਾਧਨ ਆ, ਰਾਤ ਰਹਿਣ, 2 ਟਾਈਮ 4 ਟਾਈਮ ਚੋਲਣ, ਤਸੱਲੀ ਕਰ ਲੈਣ, ਕੋਈ ਲਾਮੇ ਵਾਲੀ ਗੱਲ ਨਹੀਂ ਹੈਗੀ।
ਹਾਂਜੀ, ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਗਾਵਾਂ ਤਿੰਨੇ ਪਾਸ ਹੀ ਹੋਣੀਆਂ ਆਪਣੀਆਂ, ਪਾਸ ਕਰਕੇ ਖੜੋ ਤੇ ਝੋਟੀ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਆਹ ਵੈੜ ਵੀਰ ਜੀ ਇੱਧਰ ਵੇਖ ਲਓ, ਪੂਰੀ ਵੈੜ ਪਾਸ, ਇੱਧਰ ਵੇਖੋ, ਕੋਈ ਗੱਲ ਨਹੀਂ, ਦੇਖੋ ਸ਼ਹਿਦ ਆਉਂਦੇ ਐ, ਚਵਾਈ ਵੇਖੋ, ਕੋਈ ਭੂਰ ਛੱਟਣੇ, ਸਾਫ ਵੈੜਾਂ ਜੀ।
ਹਾਂ ਦੇਖ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।